ਹਾਂਜੀ, ਸਤਿ ਸ਼੍ਰੀ ਅਕਾਲ ਜੀ। JDS PB02 ਤੇ welcome ਕਰਦਾ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲੋ ਵੀਰ ਜੀ, ਅੱਜ ਆਪਣੇ ਵਿਜੇ ਉਸਤਾਦ ਜੀ 88 ਫੁੱਟ ਵਾਲੇ, ਠੀਕ ਹੈ ਜੀ, ਉਹਨਾਂ ਦੇ ਕੋਲ ਆਏ ਆ। ਉਹਨਾਂ ਨੇ ਆਪਾਂ ਨੂੰ ਬੁਲਾਇਆ ਸੀ ਤੇ ਜਿਹੜੇ ਵੀਰ ਦੀ ਛੱਤ ਤੇ ਆਏ ਆ, ਉਹ ਵੀਰ ਨਾਲ ਵੀ ਮੁਲਾਕਾਤ ਕਰਾਉਂਦੇ ਆ। ਅਜੇ ਵੀਰ ਜੀ ਖਲੀਫਾ ਸਾਹਿਬ ਤੇ ਵਿੱਕੀ ਵੀਰ ਹੋਣੀ ਸ਼ਾਗਿਰਦ, ਠੀਕ ਹੈ ਜੀ। ਤੇ ਅੱਜ ਵਿੱਕੀ ਵੀਰ ਨੂੰ ਖਲੀਫਾ ਵੀ ਕੀਤਾ ਜਾਏਗਾ ਤੇ ਨਾਲ ਉਹਨਾਂ ਨੇ ਨਿਊ ਛੱਤ ਬਣਾਈ ਆ ਆਪਣੇ ਮਗਰ, ਠੀਕ ਹੈ ਜੀ। ਉਹਦਾ ਉਦਘਾਟਨ ਕਰਨਾ ਵਾ ਅੱਜ ਜਾਲ ਦਾ, ਤੇ ਉਹ ਵੀ ਤੁਹਾਨੂੰ ਵਿਖਾਵਾਂਗੇ ਸਾਰੀ ਰਸਮ। ਆਪਣੀ ਵੀਡੀਓ ਦੇ ਨਾਲ ਜੁੜੇ ਰਹੋ। ਆਓ ਲੈ ਚੱਲਦੇ ਹਾਂ ਵਿਜੇ ਵੀਰ ਜੀ 88 ਫੁੱਟ ਵਾਲਿਆਂ ਕੋਲ, ਉਸਤਾਦ ਜੀ ਹੋਣਾਂ ਦੇ ਕੋਲ, ਤੇ ਨਾਲ ਕਰਦੇ ਹਾਂ ਉਹਨਾਂ ਨਾਲ ਗੱਲਾਂ ਬਾਤਾਂ ਤੇ ਨਾਲ ਆਪਣੇ ਜਿਹੜੇ ਵੀਰ ਜੀ ਦੀ ਛੱਤ ਤੇ ਆਏ ਆ, ਆਪਣਾ ਅਜੇ ਵੀਰ ਜੀ ਹੋਣਾਂ ਦੀ ਛੱਤ ਤੇ, ਤੇ ਉਹਨਾਂ ਨਾਲ ਵੀ ਕਰਦੇ ਹਾਂ ਗੱਲਾਂ ਬਾਤਾਂ ਤੇ ਜਿਹੜੇ ਜਿਹੜੇ ਵੀਰ ਆਪਣੇ ਨਾਲ ਮੌਜੂਦ ਨੇ ਤੇ ਸਾਰਿਆਂ ਨਾਲ ਮੁਲਾਕਾਤ ਕਰਾਉਂਦੇ ਹਾਂ।
ਬਾਕੀ ਸਾਰੀ ਟੀਮ ਮੈਂਬਰ।
ਬਾਕੀ ਵਿਜੇ ਉਸਤਾਦ ਜੀ 88 ਫੁੱਟ ਵਾਲਿਆਂ ਨਾਲ ਕਰਾਂਗੇ ਗੱਲਬਾਤ ਤੇ ਉਹਨਾਂ ਕੋਲ ਪੁੱਛਾਂਗੇ ਗੱਲਾਂ ਬਾਤਾਂ, ਠੀਕ ਹੈ ਜੀ। ਤੇ ਆਓ ਲੈ ਚੱਲਦੇ ਹਾਂ ਕੋਲ ਤੇ ਨਾਲ ਕਰਾਵਾਂਗੇ ਬਰੀਡਿੰਗ ਸੈਟਅਪ ਦਾ ਸ਼ੌਂਕ, ਠੀਕ ਹੈ ਜੀ। ਇਸ ਛੱਤ ਤੋਂ ਬਹੁਤ ਬਾਜ਼ੀਆਂ ਉਡਾਈਆਂ ਵੀਰ ਜੀ ਹੋਣਾਂ ਨੇ ਤੇ ਉਹ ਵੀ ਉਸਤਾਦ ਜੀ ਹੋਣਾਂ ਕੋਲ ਪੁੱਛਾਂਗੇ ਸਾਰੀਆਂ। ਆਓ ਲੈ ਚੱਲਦੇ ਹਾਂ ਉਹਨਾਂ ਦੇ ਕੋਲ ਤੇ ਕਰਦੇ ਹਾਂ ਗੱਲਾਂ ਬਾਤਾਂ ਜੀ। ਇਹ ਲੋ ਜੀ, ਇਹ ਸਾਰੇ ਵੀਰ ਆਪਣੇ, ਠੀਕ ਹੈ ਜੀ, ਤੇ ਉਸਤਾਦ ਸਾਹਿਬਾਨ ਜੀ ਨਾਲ ਆਪਣੇ ਮੌਜੂਦ ਨੇ। ਤੇ ਆਓ ਜੀ, ਵਿਜੇ ਉਸਤਾਦ ਜੀ 88 ਫੁੱਟ ਵਾਲਿਆਂ ਨਾਲ ਕਰਦੇ ਹਾਂ ਗੱਲਬਾਤ ਤੇ ਨਾਲੇ ਸਾਰੇ ਵੀਰ ਜਿੰਨੇ ਵੀ ਆਏ ਨੇ, ਉਸਤਾਦ ਸਾਹਿਬਾਨ, ਖਲੀਫੇ ਵੀਰ, ਸ਼ਾਗਿਰਦ ਵੀਰ, ਜਿਹੜੇ ਜਿਹੜੇ ਵੀਰ ਪਹੁੰਚੇ ਨੇ ਇਸ ਛੱਤ ਤੇ, ਉਹਨਾਂ ਨਾਲ ਕਰਾਉਂਦੇ ਹਾਂ ਮੁਲਾਕਾਤ। ਹਾਂਜੀ, ਸਤਿ ਸ਼੍ਰੀ ਅਕਾਲ ਵਿਜੇ ਉਸਤਾਦ ਜੀ।
ਸਤਿ ਸ਼੍ਰੀ ਅਕਾਲ ਜੀ।
ਪੈਰੀਂ ਪੈਨੇ ਉਸਤਾਦ ਜੀ।
ਜੀ ਨਹੀਂ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਹੀ ਇਹ ਆਪਣੀ ਜਿਹੜੀ ਛੱਤ ਦਾ ਨਿਊ ਦਾ ਅਸੀਂ ਉਦਘਾਟਨ ਕਰਨ ਲੱਗੇ ਹਾਂ। ਅਜੇ ਤੇ ਵਿੱਕੀ ਦੇ ਨਾਮ ਤੋਂ ਇਹ ਛੱਤ ਹੈਗੀ ਹੈ ਜੀ। ਤੇ ਬਾਜ਼ੀਆਂ ਹਰ ਸਾਲ ਇਹ ਮੁੰਡੇ ਖੇਡਦੇ, ਸ਼ੀਲਡ ਵਿੱਚ ਵੀ, ਟੂਰਨਾਮੈਂਟ ਵਿੱਚ ਵੀ ਹਿੱਸੇ ਲੈਂਦੇ ਆ। 100 ਤੋਂ ਪਲੱਸ, 100 ਤੋਂ ਵੱਧ ਬਾਜ਼ੀਆਂ ਇਹਨਾਂ ਨੇ ਖੇਡੀਆਂ ਹੋਈਆਂ ਮੁੰਡਿਆਂ ਨੇ। ਅੱਛੇ ਖਿਡਾਰੀ ਆ ਜੀ ਦੋਵੇਂ ਪਲੇਅਰ।
ਇਸ ਛੱਤ ਤੋਂ ਉਸਤਾਦ ਜੀ, ਇਸ ਛੱਤ ਤੋਂ 100 ਤੋਂ ਪਲੱਸ ਬਾਜ਼ੀਆਂ ਖੇਡੀਆਂ?
ਹਾਂਜੀ, ਹਾਂਜੀ, 100 ਤੋਂ ਪਲੱਸ।
ਠੀਕ ਹੋ ਗਿਆ ਜੀ।
ਅੱਗੇ ਵਿੱਚ ਖੇਡ ਲਈਆਂ ਨੇ, 120, 30 ਹੈ ਨਾ, ਇੰਨੀਆਂ ਖੇਡ ਲਈਆਂ ਹੋਈਆਂ। ਬਾਕੀ ਅੱਗੇ ਵੀ ਖੇਡਣ ਦੇ ਚਲੋ। ਤੇ ਛੱਤ ਇਹਨਾਂ ਦੀ ਨੀਵੀਂ ਸੀ, ਛੱਤ ਇਹਨਾਂ ਨੇ ਉੱਪਰ ਉੱਚੀ ਕਰਕੇ ਛੱਤ ਤੇ ਜਾਲ ਨਵਾਂ ਬਣਾਇਆ ਵਾ। ਤੇ ਬਹੁਤ ਬਹੁਤ ਇਹਨਾਂ ਨੂੰ ਅਸੀਂ, ਸਾਰੀ ਟੀਮ ਆ ਸਾਡੇ, ਸਾਰੇ ਬਾਕੀ ਸ਼ਾਗਿਰਦ ਬੈਠੇ ਆ, ਤੇ ਸਾਰੀ ਟੀਮ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਸਾਡੇ ਵੱਲੋਂ। ਸਾਡੇ ਹੈਪੀ ਉਸਤਾਦ ਜੀ ਸੂਰਜ ਐਵਨੀ ਤੋਂ।
ਹਾਂਜੀ।
ਤੇ ਸਾਜਨ ਖਲੀਫਾ ਉਸਤਾਦ।
ਹਾਂਜੀ ਉਸਤਾਦ ਜੀ, ਇੱਧਰ ਆਪਣੇ ਹੈਪੀ ਉਸਤਾਦ ਜੀ।
ਇਹ ਹੈਪੀ ਉਸਤਾਦ ਸੂਰਜ ਐਵਨੀ ਤੋਂ, ਇਹਨਾਂ ਕੋਲ ਉਸਤਾਦੀ ਦੀ ਪੱਗ ਆ।
ਹਾਂਜੀ, ਠੀਕ ਹੈ ਜੀ।
ਤੇ ਅੱਗੇ ਹੈਪੀ ਉਸਤਾਦ, ਇਹ ਰੋਸ਼ਨ ਉਸਤਾਦ ਜੀ ਨਾਲ, ਇਹਨਾਂ ਦੇ ਬੇਟੇ ਆ ਰੋਸ਼ਨ ਲਾਲ।
ਓਕੇ, ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਇਹ ਕਿੱਥੇ ਛੱਤ ਜੀ ਉਸਤਾਦ ਜੀ ਹੋਣਾਂ ਦੀ?
ਆਹ ਦੇਖੋ, ਨਵੀਂ ਆਬਾਦੀ ਵਿੱਚ।
ਅੱਛਾ, ਨਵੀਂ ਆਬਾਦੀ, ਜਿੱਥੇ ਆਪਾਂ ਬੈਠੇ ਆਂ ਜੀ, ਉਹਦੇ ਵਿੱਚ ਹੀ ਹੈ ਜੀ।
7 ਨੰਬਰ ਗਲੀ।
ਠੀਕ ਹੈ, ਕੋਈ ਗੱਲ ਨਹੀਂ ਜੀ।
ਉਸਤਾਦ ਦੀ ਪਾਰਟੀ ਨਾਲ।
ਇਹ ਉਸਤਾਦ ਜੀ ਹੋਣਾਂ ਕੋਲ ਟਾਈਮ ਲੈ ਕੇ ਤੇ ਕਿਸੇ ਦਿਨ ਜ਼ਰੂਰ ਜਾਵਾਂਗੇ।
ਜ਼ਰੂਰ, ਜ਼ਰੂਰ।
ਛੱਤ ਤੇ, ਤੇ ਸ਼ੌਂਕ ਕਰਾਵਾਂਗੇ ਜੀ। ਤੇ ਬਾਕੀ ਆਪਣੇ ਇੱਧਰ ਹਾਂਜੀ, ਆਪਣੇ ਇਹਨਾਂ ਦਾ ਨਾਮ?
ਸਾਰੇ ਟੀਮ ਮੈਂਬਰ ਹੈ ਜੀ ਇੱਧਰ। ਸਾਜਨ ਆ, ਓਕੇ ਖਲੀਫਾ ਜੀ। ਉਸਤਾਦ, ਇਹ ਵੀ ਨਵੀਂ ਆਬਾਦੀ ਤੋਂ ਛੱਤ ਆ।
ਠੀਕ ਹੈ ਜੀ।
ਨਾਲ ਹੈਪੀ ਕੈਰੋਂ।
ਠੀਕ ਹੈ ਜੀ।
ਉਸਤਾਦ ਹੈ ਜੀ।
ਤੇ ਇਹ ਮੁੰਡਾ ਜੋਬਨ ਹੈ, ਇਹ ਵੀ ਨਵੀਂ ਆਬਾਦੀ ਦਾ ਇੱਥੇ।
ਆ ਠੀਕ ਹੈ ਜੀ।
ਇਧਰੋਂ ਸਾਰੇ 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 ਇਕੱਠੇ ਕਰਦੇ।
ਇਹ ਵੀ ਸ਼ੌਂਕ ਕਰਦਾ ਵੀਰ ਜੋਬਨ ਵੀ? ਆ ਠੀਕ ਹੈ ਜੀ। ਇੱਧਰ ਵੀਰ ਜੀ?
ਸੂਰਜ ਗੁਮਟਾਲੇ ਤੋਂ।
ਆ ਠੀਕ ਹੋ ਗਿਆ ਜੀ।
ਹਾਂਜੀ ਹਾਂਜੀ। ਤੇ ਅੱਗੋਂ ਅੰਮ੍ਰਿਤ ਹੈ ਜੀ, ਇਹ ਫੌਜੀ ਸਾਹਿਬ ਹੈ ਆਪਣੇ ਹੈਪੀ ਸਾਹਿਬ ਜੀ।
ਅੱਗੇ ਜੀ? ਆ ਠੀਕ ਹੈ ਜੀ।
ਆਹ ਸੂਰਜ ਖਲੀਫਾ ਸਾਹਿਬ ਨੇ। ਉਧਰੋਂ ਇਹ ਮੋਨੂ ਵੀਰ ਹੈ ਆਪਣੀ ਪਾਰਟੀ ਦੇ।
ਇੱਧਰ ਵੀਰ ਜੀ? ਆ ਠੀਕ ਹੈ ਜੀ।
ਅੱਗੇ ਅਜੇ ਖਲੀਫਾ ਸਾਹਿਬ,
ਆ ਲੋ ਜੀ, ਅਜੇ ਵੀਰ ਜਿਹਦੀ ਛੱਤ ਤੇ ਆਪਾਂ ਇਸ ਟਾਈਮ ਮੌਜੂਦ ਆ ਨਵੀਂ ਆਬਾਦੀ ਦੇ ਵਿੱਚ, ਠੀਕ ਹੈ ਜੀ, ਅੰਮ੍ਰਿਤਸਰ ਸਾਹਿਬ।
ਅਜੇ ਤੇ ਵਿੱਕੀ।
ਜਿਹੜੇ ਵੀਰ ਆਪਣੇ ਕਈ ਦੂਰ ਤੋਂ ਵੀਡੀਓ ਦੇਖਦੇ ਨੇ, ਉਹ ਕਹਿੰਦੇ ਲੋਕੇਸ਼ਨ ਜ਼ਰੂਰ ਦੱਸਿਆ ਕਰੋ। ਵੀਰ ਜੀ, ਇਹ ਅੰਮ੍ਰਿਤਸਰ ਦੇ ਵਿੱਚ ਹੀ ਛੱਤ ਜੀ, ਠੀਕ ਹੈ ਜੀ, ਨਵੀਂ ਆਬਾਦੀ ਏਰੀਆ ਵੱਜਦਾ ਜੀ ਤੇ ਅਜੇ ਵੀਰ ਖਲੀਫਾ ਸਾਹਿਬ ਦੀ ਇਹ ਛੱਤ ਆ ਜੀ। ਤੇ ਜਲਦੀ ਇੱਕ ਖੁਸ਼ਖਬਰੀ ਹੋਰ ਵੀ ਦਵਾਂਗੇ ਤੁਹਾਨੂੰ, ਠੀਕ ਹੈ ਜੀ। ਉਸ ਤੋਂ ਅੱਗੇ ਅਜੇ ਵੀਰ ਜੀ ਦੇ ਨਾਲ ਜੀ।
ਇਹ ਉਹਦਾ ਬ੍ਰਦਰ ਹੈ ਵਿੱਕੀ ਦਾ, ਘੁੱਦਾ।
ਆ
ਕੁੱਦਾ ਵੀਰ ਹੈ
ਨਾਲੇ ਸਾਰੇ ਸ਼ਾਗਿਰਦ
ਠੀਕ ਹੈ ਜੀ।
ਇਹ ਛੱਤ ਦਾ
ਆਪਣੀ ਪਾਰਟੀ 'ਚ। ਇਹ ਮੁੰਡਾ ਅੱਗੇ ਆਪਣਾ ਸੀਤੂ।
ਓਕੇ। ਆ ਠੀਕ ਹੈ ਜੀ।
ਹਾਂਜੀ, ਇਹ ਵੀ।
ਤੇ ਇਹ ਆਪਣੇ ਵਿੱਕੀ ਵੀਰ ਜੀ।
ਹਾਂਜੀ ਹਾਂਜੀ।
ਆ ਲੋ ਜੀ, ਵਿੱਕੀ ਵੀਰ ਜੀ ਨੂੰ ਅੱਜ ਕਰਨਗੇ ਖਲੀਫਾ, ਠੀਕ ਹੈ ਜੀ। ਉਹਦਾ ਉੱਚਾ ਹੋਣ ਜਾ ਰਿਹਾ ਜੀ ਅੱਜ ਵਿੱਕੀ ਵੀਰ ਜੀ ਹੁਣਾਂ ਦਾ ਤੇ ਨਾਲ ਉਸਤਾਦ ਜੀ ਹੁਣਾਂ ਦਾ ਵੀ।
ਤੇ ਦੇਖੋ ਪਲੀਜ਼ ਇਹਨੂੰ ਕਾਲ ਕਰ।
ਆ ਲੋ ਜੀ, ਵਿਜੇ ਉਸਤਾਦ ਜੀ ਖਲੀਫਾ ਕਰਨ ਜਾ ਰਹੇ ਨੇ। ਠੀਕ ਹੈ ਉਸਤਾਦ ਜੀ, ਮਨਜ਼ੂਰੀ ਹੈ ਜੀ? ਠੀਕ ਹੋ ਗਿਆ ਜੀ ਉਸਤਾਦ ਜੀ ਹੁਣਾਂ। ਠੀਕ ਹੈ ਵੀਰ ਜੀ, ਮਨਜ਼ੂਰੀ ਹੈ ਜੀ? ਆ ਲੋ ਜੀ, ਮਨਜ਼ੂਰ ਹੈ ਜੀ ਸਾਰਿਆਂ ਨੂੰ ਜੀ।
ਲਓ ਜੀ, ਇਹਨੂੰ ਆਪਾਂ ਰੱਖਣਾ ਆ ਪਿੱਛੇ।
ਆ ਲੋ ਜੀ, ਵਿਜੇ ਉਸਤਾਦ ਜੀ ਹੁਣੀ ਖਲੀਫਾ ਕਰਦੇ ਹੋਏ ਜੀ, ਠੀਕ ਹੈ ਜੀ।
ਰੱਖੋ ਆ ਇਹਨੂੰ ਖਲੀਫਾ ਕਰੋ ਸਾਰੇ ਖਲੋ ਜਾਓ।
ਆ ਲੋ ਜੀ ਸਾਜਨ ਵੀਰ ਜੀ, ਤੁਹਾਡੇ ਅਹੁਦੇ ਤੇ ਆ ਗਿਆ ਜੀ ਵੀਰ ਅੱਜ, ਠੀਕ ਹੈ ਜੀ।
ਸਾਰੇ ਟੀਮ ਮੈਂਬਰ ਜੀ ਅਸੀਂ। ਹਾਂਜੀ ਹਾਂਜੀ, ਵਧੀਆ ਜੀ, ਓਵਰਆਲ।
ਅਜੇ ਵੀਰ ਜੀ, ਤੁਹਾਡੇ ਅਹੁਦੇ ਤੇ ਆ ਗਿਆ ਇਹ ਵੀਰ, ਠੀਕ ਹੋ ਗਿਆ ਜੀ। ਲੋ ਜੀ, ਵਿੱਕੀ ਵੀਰ ਨੂੰ ਤੇ ਵਿਜੇ ਉਸਤਾਦ ਜੀ 88 ਫੁੱਟ ਵਾਲਿਆਂ ਨੂੰ ਤੇ ਸਾਰੀ ਪਾਰਟੀ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ, ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਆ ਲੋ ਜੀ, ਕਰਾਓ ਜੀ ਮੂੰਹ ਮਿੱਠਾ ਜੀ।
ਮੂੰਹ ਮਿੱਠਾ ਕਰਾਓ ਜੀ ਮੁੰਡੇ।
ਲੋ ਉਸਤਾਦ ਜੀ, ਕਰਾਓ ਵੀਰ ਦਾ ਮੂੰਹ ਮਿੱਠਾ ਜੀ।
ਹੈਪੀ ਸਰ ਲਾਓ ਨਾਲ ਹੱਥ ਫੜੋ। ਉਹਨੂੰ ਵੇਖੀ ਨਾ ਸ਼ਰਟ ਤੇ ਨਾ ਮੁੰਡੇ ਦਾ।
ਆ ਲੋ ਜੀ, ਬਹੁਤ ਬਹੁਤ ਮੁਬਾਰਕਾਂ ਹੋਣ ਜੀ ਵੀਰ ਨੂੰ ਤੇ ਵੀਰ ਦੀ ਸਾਰੀ ਪਾਰਟੀ ਨੂੰ, ਉਸਤਾਦ ਸਾਹਿਬਾਨ ਜੀ ਨੂੰ। ਲੋ ਜੀ ਉਸਤਾਦ ਜੀ, ਕਰਾ ਦਿਓ ਸਾਰਿਆਂ ਦਾ ਮੂੰਹ ਮਿੱਠਾ ਜੀ।
ਆ ਮੁੰਡੇ ਦਾ ਇਧਰੋਂ ਸਾਰੇ ਆ ਫੜੋ ਸੂਰਜ, ਹਲੋ ਸੂਰਜ ਫੜੋ ਯਾਰ, ਕਰੋ ਆਪ ਅੱਗੇ ਫੜਾਈ ਜਾਣਾ ਆਪਣਾ ਲੈ ਕੇ।
ਆ ਲੋ ਜੀ, ਲੋ ਜੀ, ਕਰਾਓ ਜੀ ਸੂਰਜ ਵੀਰ ਜੀ ਸਾਰਿਆਂ ਦਾ ਮੂੰਹ ਮਿੱਠਾ ਜੀ।
ਫੜ ਸੂਰਜ, ਤੂੰ ਬਹਿ ਜਾ।
ਲੋ ਹੈਪੀ ਉਸਤਾਦ ਜੀ, ਕਰੋ ਮੂੰਹ ਮਿੱਠਾ।
ਵਿੱਕੀ ਤੂੰ ਨਾ ਗੋਲੀਆਂ ਅੱਗੇ ਦੇਖਣਾ ਪਹਿਲੇ, ਸਭ ਤੋਂ ਪਹਿਲੇ।
ਆ ਲੋ ਜੀ, ਮੂੰਹ ਮਿੱਠਾ ਕਰਾਇਆ ਜਾ ਰਿਹਾ ਵਾ।
ਏਦਾਂ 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 ਨਹੀਂ, ਏਦਾਂ ਦੇ ਦੇ, ਇਸ ਤਰ੍ਹਾਂ ਫੜਾ ਦੇ। ਏਦਾਂ ਖੜੇ ਹੋ ਕੇ ਏਦਾਂ ਖਲੋ, ਏਦਾਂ ਦਾ ਸਟਿਲ ਫੋਟੋ ਖੇਲੀਏ ਸੂਰਜ ਤੇ ਅਮਰਾ ਤੇ ਇਕੱਠੇ ਸੂਰਜ ਖਲੀਫਾ ਦੇ।
ਆ ਲੋ ਜੀ, ਆ ਵਿੱਕੀ ਵੀਰ ਹੁਣੀ ਤੇ ਅਜੇ ਵੀਰ ਹੁਣੀ ਆਪਣੇ ਉਸਤਾਦ ਜੀ ਨੂੰ ਮਾਨ ਸਨਮਾਨ ਕਰਦੇ ਹੋਏ ਜੀ।
ਉਹ ਆਹੋ, ਨਹੀਂ ਨਹੀਂ ਨਹੀਂ,
ਲੋ ਜੀ, ਹੁਣ ਉਸ ਤੋਂ ਬਾਅਦ ਹੈਪੀ ਉਸਤਾਦ ਜੀ ਦਾ ਕਰੋ ਜੀ ਮਾਨ ਸਨਮਾਨ ਜੀ।
ਉਧਰ ਥੋੜੀ ਨਹੀਂ ਉਹ
ਲੋ ਜੀ, ਹੈਪੀ ਉਸਤਾਦ ਜੀ ਸੂਰਜ ਐਵਨਿਊ ਵਾਲਿਆਂ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਅੱਗੇ ਹੈਪੀ ਸਾਹਿਬ ਆਓ।
ਹੈਪੀ ਉਸਤਾਦ ਜੀ ਨਵੀਂ ਵਾਦੀ ਵਾਲਿਆਂ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਸੂਰਜ ਖਲੀਫਾ ਸਾਹਿਬ ਬਟਾਲੇ ਤੋਂ।
ਆ ਲੋ ਜੀ, ਸੂਰਜ ਵੀਰ ਖਲੀਫੇ ਜੀ ਦਾ, ਸੂਰਜ ਵੀਰ ਦਾ ਮਾਨ ਸਨਮਾਨ ਕਰਦੇ ਹੋਏ ਜੀ ਖਲੀਫਾ ਸਾਹਿਬ ਦਾ।
ਫੌਜੀ।
ਲੋ ਜੀ, ਫੌਜੀ ਵੀਰ ਜੀ ਸ਼ਾਗਿਰਦ, ਉਹਨਾਂ ਦਾ ਆਪਣੇ ਵੱਡੇ ਭਰਾ ਦੇ ਹੋਣ ਤੇ ਮਾਨ ਸਨਮਾਨ ਕਰਦੇ ਹੋਏ ਜੀ।
ਹੈਪੀ ਅੱਗੇ ਆਓ ਯਾਰ।
ਲੋ ਜੀ, ਵੀਰ ਜੀ ਹੋਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ ਵਿੱਕੀ ਵੀਰ ਜੀ। ਕੀ ਨਾਮ ਵੀਰ ਜੀ ਹੋਣਾਂ ਦਾ ਜੀ? ਹੈਪੀ ਵੀਰ ਜੀ ਹੋਣਾਂ ਦਾ। ਸਾਜਨ ਵੀਰ ਜੀ ਹੋਣਾਂ ਦਾ ਕਰੋ ਜੀ ਮਾਨ ਸਨਮਾਨ ਜੀ। ਆ ਲੋ ਜੀ, ਸਾਜਨ ਵੀਰ ਜੀ ਹੋਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ ਖਲੀਫਾ ਸਾਹਿਬ ਦਾ।
ਅਜੇ ਦਾ।
ਆ ਲੋ ਜੀ, ਅਜੇ ਵੀਰ ਖਲੀਫਾ ਸਾਹਿਬ ਦਾ ਮਾਨ ਸਨਮਾਨ ਕਰਦੇ ਹੋਏ ਜੀ। ਆ ਲੋ ਜੀ, ਸੀਤੂ ਵੀਰ ਜੀ ਨੂੰ ਮਾਨ ਸਨਮਾਨ ਕਰਦੇ ਹੋਏ ਜੀ।
ਆਹ ਮੁੰਡਾ ਸਾਡਾ ਇੱਕ ਅੰਮ੍ਰਿਤ ਰਹਿ ਗਿਆ ਜੀ, ਆ ਜਾਓ।
ਆ ਲੋ ਜੀ, ਅੰਮ੍ਰਿਤ ਵੀਰ ਜੀ ਦਾ ਵੀ ਮਾਨ ਸਨਮਾਨ ਕੀਤਾ ਜਾਣ ਲੱਗਾ ਵਾ ਜੀ। ਆ ਲੋ ਜੀ, ਅੰਮ੍ਰਿਤ ਵੀਰ ਜੀ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਆਹ ਮੁੰਡੇ ਦਾ ਘੁੱਦੇ ਦਾ ਜ਼ਰੂਰ ਕਰੀਂ ਆਪਣਾ ਭਾਵੇਂ।
ਲੋ ਜੀ, ਮੋਨੂ ਵੀਰ ਦਾ ਮਾਨ ਸਨਮਾਨ ਕਰਦੇ ਹੋਏ ਵਿੱਕੀ ਵੀਰ ਜੀ ਹੋਣੀਂ ਜੀ। ਆ ਲੋ ਜੀ, ਘੁੱਦੇ ਵੀਰ ਜੀ ਦਾ ਮਾਨ ਸਨਮਾਨ ਕਰਦੇ ਹੋਏ ਜੀ ਵਿੱਕੀ ਵੀਰ ਹੋਣੀਂ ਜੀ।
ਸਾਰੀਆਂ ਡਾਰਾਂ ਫਿਰਤਾਂ ਇਹ ਕਰਾਉਂਦਾ ਨਾਲ ਤੇ ਬੜੀ ਮਿਹਨਤ ਹੈ ਜੀ ਇਹਦੀ। ਆ ਬਰੀਡਿੰਗ ਹੁਣ ਸਰਦੀਆਂ ਵਿੱਚ ਕਬੂਤਰਾਂ ਦੀ ਦੇਖਭਾਲ ਸਾਰੀ ਇਹ ਕਰਨ ਡਿਆ ਮੁੰਡਾ।
ਇਹ ਵੀਰ ਜੀ ਇਸ ਛੱਤ ਤੇ?
ਹਾਂਜੀ, ਹਾਂਜੀ।
ਆ ਬਿਲਕੁਲ ਜੀ, ਮਤਲਬ ਇਹ ਦੋਵੇਂ ਵੀਰਾਂ ਦੀ ਜਿਹੜਾ ਪਿੱਛੇ ਹੱਥ ਆ ਜੀ, ਇਹ ਵੀਰ ਦਾ ਹੱਥ ਆ। ਠੀਕ ਹੈ ਜੀ, ਜੋ ਮਿਹਨਤ ਜ਼ਿਆਦੀ ਆ ਵੀਰ ਦੀ ਆ, ਉਡਾਰਾਂ ਵੀ ਦੇਣੀਆਂ ਵੀਰ ਨੇ। ਠੀਕ ਹੈ ਜੀ, ਤੇ ਬਰੀਡਿੰਗ ਸੈਟਅਪ ਵੀ ਬਹੁਤ ਮਿਹਨਤ ਆ, ਸਭ ਤੋਂ ਜ਼ਿਆਦਾ ਮਿਹਨਤ ਹੀ ਬਰੀਡਿੰਗ ਕਰਾਉਣ ਦੀ ਆ। ਜੇ ਬਰੀਡਿੰਗ 'ਚ ਆਪਣੇ ਕੋਲ ਪਰਿੰਦੇ ਬਣਨਗੇ ਤੇ ਫੇਰ ਹੀ ਆਪਾਂ ਅਗਾੜੀ ਉਡਾਰਾਂ 'ਚ ਪਾਵਾਂਗੇ ਜੀ। ਤੇ ਬਹੁਤ ਬਹੁਤ ਵੀਰ ਦੇ ਨਾਂ ਤੇ ਬਿਲਕੁਲ ਤਾੜੀ ਚਾਹੀਦੀ ਆ ਜੀ। ਆ ਲੋ ਜੀ, ਜੋਬਨ ਵੀਰ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਬੌਬੀ ਉਸਤਾਦ ਦਾ ਪਾਰਟੀ ਦਾ ਸ਼ਾਗਿਰਦ ਆ ਆਪਣੇ ਬੌਬੀ ਕੌਂਸਲਰ ਸਾਹਿਬ।
ਬੋਵੀ ਉਸਤਾਦ ਜੀ ਕੌਂਸਲਰ ਸਾਹਿਬ, ਠੀਕ ਹੈ ਜੀ, ਉਹਨਾਂ ਦੀ ਪਾਰਟੀ ਦੇ ਸ਼ਾਗਿਰਦ ਨੇ ਵੀਰ ਹੁਣੀ, ਜੋਬਨ ਵੀਰ ਜੀ, ਤੇ ਬਹੁਤ ਬਹੁਤ ਵਧਾਈਆਂ ਜੀ। ਠੀਕ ਹੈ ਜੀ। ਆ ਲੋ ਜੀ, ਆ ਲੋ ਜੀ, ਛੱਤ ਦਾ ਉਦਘਾਟਨ ਕਰਨ ਜਾ ਰਹੇ ਨੇ ਉਸਤਾਦ ਜੀ ਹੁਣੀ, ਠੀਕ ਹੈ ਜੀ, ਤੇ ਨਾਲ ਸਾਰੀ ਟੀਮ। ਤੇ ਆਓ ਲੈ ਚੱਲਦੇ ਆਂ ਉੱਪਰ ਤੇ ਕਰਦੇ ਆਂ ਗੱਲਾਂ ਬਾਤਾਂ ਨਾਲ, ਤੇ ਨਾਲ ਕਰਾਉਂਦੇ ਆਂ ਛੱਤ ਦਾ ਸ਼ੌਂਕ ਜੀ। ਇਹ ਛੱਤ ਜੇ ਤੇ ਇਹਦਾ ਉਦਘਾਟਨ ਕਰਨਾ ਜੇ ਵੀਰ ਜੀ ਹੋਣਾਂ ਨੇ ਅੱਜ, ਠੀਕ ਹੈ ਜੀ। ਇਹ ਨਿਊ ਛੱਤ ਬਣਾਈ ਜੇ ਵੀਰ ਜੀ ਹੋਣਾਂ ਨੇ, ਇਹ ਫੁੱਲ ਵਿਊ ਜੇ ਇਹਦਾ। ਠੀਕ ਹੋ ਗਿਆ ਜੀ। ਆਓ ਲੈ ਚੱਲਦੇ ਆਂ ਉੱਪਰ ਤੇ ਕਰਦੇ ਆਂ ਛੱਤ ਦਾ ਉਦਘਾਟਨ ਜੀ।
ਹਲੋ ਵੀਰ ਜੀ, ਜਿੱਦਾਂ ਕਿ ਦੱਸਿਆ ਵਾ ਜੀ, ਵਿਜੇ ਉਸਤਾਦ ਜੀ 88 ਫੁੱਟ ਵਾਲੇ, ਉਹਨਾਂ ਦੀ ਪਾਰਟੀ ਆਪਣੇ ਨਾਲ ਫੇਰ ਮੌਜੂਦ ਨੇ। ਤੇ ਜਿੱਦਾਂ ਤੁਹਾਡੇ ਨਾਲ ਮੁਲਾਕਾਤ ਕਰਾਈ ਹੈ ਜੀ ਸਾਰਿਆਂ ਦੇ ਨਾਲ, ਤੁਹਾਡੀ ਮੈਂ ਪਹਿਲਾਂ ਮੁਲਾਕਾਤ ਕਰਾ ਚੁੱਕਾ ਵਾਂ। ਤੇ ਹੁਣ ਆਪਾਂ ਛੱਤ ਤੇ ਆਏ ਆਂ। ਆਹ ਨਿਊ ਛੱਤ ਦਾ ਉਦਘਾਟਨ ਕਰਨਗੇ ਅੱਜ ਉਸਤਾਦ ਜੀ ਹੁਣੀ।
ਹੈਪੀ ਉਸਤਾਦ ਦਾ ਵੀ ਨਾਮ ਹੈ।
ਠੀਕ ਹੈ ਜੀ।
ਹੈਪੀ ਉਸਤਾਦ।
ਤੇ ਨਾਲ ਆਪਣੇ ਹੈਪੀ ਉਸਤਾਦ ਜੀ ਹੁਣੀ ਵੀ, ਠੀਕ ਹੈ ਜੀ। ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੀ ਜੇ, ਪਗੜੀ ਦੀ ਰਸਮ ਹੋਈ ਸੀ ਪਿੰਡ ਸੁਲਤਾਨਵਿੰਡ, ਠੀਕ ਹੈ ਜੀ। ਤੇ ਆਪਣੇ ਅਜੇ ਵੀਰ ਤੇ ਵਿੱਕੀ ਵੀਰ ਜੀ, ਅਜੇ ਵੀਰ ਖਲੀਫਾ ਤੇ ਨਾਲ ਵਿੱਕੀ ਵੀਰ, ਇਹ ਦੋਵੇਂ ਜਣੇ ਇਸ ਛੱਤ ਤੇ ਹੀ ਸ਼ੌਂਕ ਕਰਦੇ ਆ ਤੇ ਨਿਊ ਜਾਲ ਬਣਾਇਆ ਵਾ ਵੀਰ ਜੀ ਹੁਣਾਂ ਨੇ। ਤੇ ਆਓ ਕਟਾਉਂਦੇ ਆ ਰਿਬਨ ਉਸਤਾਦ ਜੀ ਹੁਣਾਂ ਕੋਲ, ਨਾਲੇ ਕਰਦੇ ਆ ਮੂੰਹ ਮਿੱਠਾ। ਆ ਲੋ ਜੀ, ਇਹ ਸੈਟਅਪ ਜੇ ਵੀਰ ਜੀ ਹੁਣਾਂ ਦਾ ਤੇ ਬਹੁਤ ਸੋਹਣਾ ਸੈਟਅਪ ਜੇ ਤੇ ਬਹੁਤ ਬਾਜ਼ੀਆਂ ਉਡਾਈਆਂ ਜੇ ਵੀਰ ਜੀ ਹੁਣਾਂ ਨੇ ਇਸ ਛੱਤ ਤੋਂ ਤੇ ਬਹੁਤ ਇਨਾਮ ਵੀ ਪਏ ਨੇ ਵੀਰ ਜੀ ਹੁਣਾਂ ਦੇ।
100 ਤੋਂ ਪਲੱਸ।
100 ਤੋਂ ਪਲੱਸ ਬਾਜ਼ੀਆਂ ਉਡਾਈਆਂ ਵੀਰ ਜੀ ਹੁਣਾਂ ਨੇ ਇਸ ਛੱਤ ਤੋਂ, ਠੀਕ ਹੈ ਜੀ। ਤੇ ਬਾਕੀ ਗੱਲਾਂ ਬਾਤਾਂ ਜੋ ਕਿ ਸਾਰੀਆਂ ਤੁਹਾਡੇ ਨਾਲ ਕਰ ਹੀ ਚੁੱਕੇ ਆਂ ਆਪਾਂ, ਅੱਗੇ ਵੀ ਤੁਹਾਨੂੰ ਦੱਸ ਹੀ ਦਿੱਤਾ ਵਾ ਪਹਿਲਾਂ ਕਿ ਜਿੱਦਾਂ ਵੀਡੀਓ ਲਾਈ ਹੋਈ ਆ ਆਪਾਂ ਵੀਰ ਜੀ ਹੁਣਾਂ ਦੀ, ਅੱਗੇ ਗੱਲਾਂ ਬਾਤਾਂ ਕਰਦੇ ਆਂ ਦੀ। ਹੁਣ ਛੱਤ ਤੇ ਆਏ ਆਂ ਤੇ ਇਸ ਤੋਂ ਬਾਅਦ ਤੁਹਾਨੂੰ ਜੋੜਿਆਂ ਦਾ ਸ਼ੌਂਕ ਵੀ ਕਰਾਇਆ ਜਾਏਗਾ ਵੀਰ ਜੀ ਹੁਣਾਂ ਦੇ, ਜਿਹੜੇ ਜੋੜੇ ਨੇ ਵੀਰ ਜੀ ਹੁਣਾਂ ਕੋਲ ਤੇ ਜਿਹੜੇ ਅੱਜ ਗਿਫਟ ਆਏ ਨੇ ਵੀਰ ਹੁਣਾਂ ਵੱਲੋਂ, ਉਹ ਵੀ ਸਾਰੇ ਦੱਸਾਂਗੇ ਤੁਹਾਨੂੰ। ਠੀਕ ਹੈ ਜੀ। ਜਿਹੜੇ ਘਰ ਦੇ ਵੀ ਬਰੀਡਰ ਬੱਚੇ, ਠੀਕ ਹੈ ਜੀ, ਬਰੀਡਿੰਗ ਘਰ ਹੀ ਕਰਾ ਕੇ ਵੀਰ ਜੀ ਹੁਣਾਂ ਨੇ ਛੱਡੇ ਜੇ ਬੱਚੇ। ਤੇ ਆਓ ਕਰਾਉਂਦੇ ਆਂ ਸ਼ੌਂਕ ਨਾਲ ਪਰਿੰਦਿਆਂ ਦਾ ਤੇ ਨਾਲੇ ਕਰਦੇ ਆਂ ਉਦਘਾਟਨ। ਆ ਲੋ ਜੀ।
ਆ ਜੀ। ਇਹ ਬੱਚਾ।
ਆ ਲੋ ਜੀ, ਆਪਣੇ ਵਿਜੇ ਉਸਤਾਦ ਜੀ 88 ਫੁੱਟ ਵਾਲੇ ਕਰਨਗੇ ਉਦਘਾਟਨ। ਅਜੇ ਵੀਰ ਖਲੀਫਾ ਸਾਹਿਬ, ਨਵੀਂ ਵਾਦੀ ਛੱਤ, ਅਜੇ ਵੀਰ ਖਲੀਫਾ ਨਾਲ ਵਿੱਕੀ ਵੀਰ ਜੀ ਹੁਣਾਂ ਦੀ ਛੱਤ, ਠੀਕ ਹੈ ਜੀ। ਤੇ ਲਓ ਜੀ ਉਸਤਾਦ ਜੀ। ਹਾਂਜੀ।
ਲਓ ਸਰ, ਪੀਸਾ ਜੀ।
ਆ ਲਓ ਜੀ, ਹੈਪੀ ਉਸਤਾਦ ਜੀ, ਵਿਜੇ ਉਸਤਾਦ ਜੀ, ਠੀਕ ਹੈ ਜੀ। ਤੇ ਨਾਲ ਸਾਰੇ ਵੀਰ, ਅਜੇ ਵੀਰ ਹੁਣਾਂ ਦੀ ਛੱਤ ਦੀ ਉਦਘਾਟਨ ਹੁੰਦਾ ਪਿਆ, ਠੀਕ ਹੈ ਜੀ। ਲੋ ਜੀ, ਨਿਊ ਛੱਤ ਦਾ ਉਦਘਾਟਨ ਹੋ ਗਿਆ ਜੀ ਤੇ ਬਹੁਤ ਬਹੁਤ ਮੁਬਾਰਕਾਂ ਹੋਣ ਜੀ ਵਿਜੇ ਉਸਤਾਦ ਜੀ 88 ਫੁੱਟ ਵਾਲਿਆਂ ਨੂੰ ਤੇ ਉਹਨਾਂ ਦੀ ਸਾਰੀ ਪਾਰਟੀ ਨੂੰ, ਅਜੇ ਵੀਰ ਹੁਣਾਂ ਨੂੰ, ਠੀਕ ਹੈ ਜੀ। ਤੇ ਆਏ ਹੋਏ ਉਸਤਾਦ ਸਾਹਿਬਾਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਆ ਲੋ ਜੀ, ਕਰੋ ਜੀ ਮੂੰਹ ਮਿੱਠਾ। ਆ ਕਰਾਓ ਜੀ ਮੂੰਹ ਮਿੱਠਾ ਜੀ। ਆ ਲੋ ਜੀ, ਪਹਿਲਾ ਪਰਿੰਦਾ ਘਰ ਦਾ ਹੀ ਬੱਚਾ, ਠੀਕ ਹੈ ਜੀ। ਆ ਛੱਡਿਆ ਜੀ ਵੀਰ ਜੀ ਹੁਣਾਂ ਨੇ।
ਦਿਖਾ ਕੇ ਬਾਹਰ ਛੱਡਣੇ ਸੀ।
ਹਾਂਜੀ, ਹਾਂਜੀ। ਆ ਦੂਸਰਾ ਬੱਚਾ ਛੱਡਿਆ ਜੀ ਵੀਰ ਜੀ ਹੁਣਾਂ ਨੇ, ਠੀਕ ਹੈ ਜੀ।
ਆਹ ਦੇਖੀਂ ਯਾਰ, ਮੂੰਹ ਮਿੱਠਾ ਤਾਂ ਕਰਾਉਣਾ ਸੀ।
ਆ ਲੋ ਜੀ।
ਤੂੰ ਕਰਾ ਆਪ।
ਇਹ ਤੀਸਰਾ ਬੱਚਾ ਛੱਡਿਆ ਜੀ ਵੀਰ ਜੀ ਹੋਣਾਂ ਨੇ।
ਆਹ ਮਾਦੀ ਦਾ ਸ਼ੌਂਕ ਵੀ ਕਰਾ ਰਹੇ। ਇਹ ਘਰ ਦੇ ਸਾਰੇ ਬਰੀਡਿੰਗ।
ਆ ਲੋ ਜੀ, ਇਹ ਮਾਦੀ ਦਾ ਕਰੋ ਜੀ ਸ਼ੌਂਕ।
ਕਰੋ ਯਾਰ।
ਆਹ ਪੱਠੇ ਵੀ ਜਿਹੜੇ ਬੱਚੇ ਵੀ ਦਿਖਾਏ ਆ।
ਇਹ ਜਿਹੜੇ ਬੱਚੇ ਵੀ, ਇਹ ਘਰ ਦੀ ਪੱਠੀ ਹੈ ਭਾਜੀ?
ਹਾਂਜੀ, ਹਾਂਜੀ।
ਆ ਲੋ ਜੀ।
ਉੜਦੀ ਪੱਠੀ ਕਿੱਥੋਂ ਦੀ।
ਲਓ ਜੀ ਉਸਤਾਦ ਜੀ, ਮੂੰਹ ਮਿੱਠਾ ਕਰੋ।
ਆ ਲੋ ਜੀ, ਕਰੋ ਜੀ ਮੂੰਹ ਮਿੱਠਾ। ਬੂਹਾ ਬੰਦ ਕਰ ਦਿਓ ਜੀ। ਤੇ ਇਹ ਥੱਲੇ ਹੈਗਾ, ਇਹ ਵੀਰ ਜੀ ਹੋਣਾਂ ਨੇ ਬਹੁਤ ਵਧੀਆ ਸਿਸਟਮ ਬਣਾਇਆ ਜੇ, ਜੋ ਕਿ ਥੱਲੇ ਖੁੱਡੇ ਚੋਂ ਉੱਪਰ ਰਾਹ ਆਉਣ ਵਾਸਤੇ। ਠੀਕ ਹੈ ਜੀ, ਇਹ ਵੇਖੋ, ਇਹ ਪੂਰਾ ਵਧੀਆ ਸਿਸਟਮ ਬਣਾਇਆ ਜੀ ਵੀਰ ਜੀ ਹੋਣਾਂ ਨੇ। ਬਾਕੀ ਥੱਲੇਓਂ ਇੱਕ ਵਾਰੀ ਝਾਤੀ ਮਰਵਾ ਦਾਂਗੇ। ਇਹ ਬਹੁਤ ਸੋਹਣਾ ਸਿਸਟਮ ਜੀ ਵੀਰ ਜੀ ਹੋਣਾਂ ਦਾ। ਆਓ ਜੋੜਿਆਂ ਵਾਲੇ ਖੁੱਡੇ 'ਚ ਲੈ ਚੱਲਦੇ ਆਂ ਤੇ ਕਰਾਉਂਦੇ ਆਂ ਪਰਿੰਦਿਆਂ ਦਾ ਸ਼ੌਂਕ। ਆ ਲੋ ਜੀ, ਉਸਤਾਦ ਜੀ ਹੋਣਾਂ ਦਾ ਮੂੰਹ ਮਿੱਠਾ ਕਰਾਉਂਦੇ ਹੋਏ ਆਪਣੇ ਅਜੇ ਵੀਰ ਜੀ ਖਲੀਫਾ ਸਾਹਿਬ।
ਆ ਲਓ ਜੀ ਵਿੱਕੀ।
ਆ ਲੋ ਜੀ।
ਵਿੱਕੀ, ਅੱਗੇ ਆ ਯਾਰ।
ਬਹੁਤ ਬਹੁਤ ਮੁਬਾਰਕਾਂ ਜੀ।
ਲਓ ਜੀ।
ਆ ਲਓ ਜੀ।
ਵਿੱਕੀ ਵੀਰ ਨੂੰ ਤੇ ਅਜੇ ਵੀਰ ਨੂੰ ਤੇ ਵਿਜੇ ਉਸਤਾਦ ਜੀ 88 ਫੁੱਟ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਵਿੱਕੀ ਨੂੰ, ਸਾਰੀ ਟੀਮ।
ਲੋ ਜੀ, ਕਰੋ ਜੀ ਮੂੰਹ ਮਿੱਠਾ।
ਹੈਪੀ ਸਾਹਿਬ ਨੂੰ।
ਆ ਲੋ ਜੀ।
ਆਉਣਾ ਹੈਪੀ ਸਾਹਿਬ, ਬਾਕੀ ਤੁਸੀਂ ਫਿਰ ਉਹ ਦੱਸੋ ਮਾੜਾ ਵੀ।
ਪੁੱਛਦਾ ਮੈਂ।
ਕਰ ਲੈਣੇ ਬਾਕੀ।